ਬੇੜਾ ਗਰਕ ਕਰਦੇ ਪਏ ਆ, ਇਹ ਆਰਥਿਕ ਸਥਿਤੀ ਹੋਰ ਮੰਦਾ ਦੀ ਮੰਦੀ ਪੰਜਾਬ ਦੀ ਕਰਦੇ ਪਏ ਆ। ਕਿਸਾਨ, ਮਜ਼ਦੂਰ, ਦਲਿਤ, ਮੁਲਾਜ਼ਮ ਵਰਗ ਜੋ ਧੱਕੇਸ਼ਾਹੀ ਤੇ ਜੋ ਜੁਮਲਿਆਂ ਨਾਲ ਇਹਨਾਂ ਨੇ ਸਰਕਾਰ ਬਣਾਈ ਆ, ਇਹਦੇ ਲਾਅ ਐਂਡ ਆਰਡਰ ਦੇ ਖਿਲਾਫ ਅਸੀਂ ਸਾਰੀ ਅੱਜ ਰੈਲੀ, ਮੋਟਰਸਾਈਕਲ ਰੈਲੀ ਕੱਢ ਰਹੇ ਹਾਂ ਓਬੀਸੀ ਮੋਰਚਾ ਪੰਜਾਬ ਵੱਲੋਂ।
ਸਟੇਟ ਅੱਗੇ ਕਰਜ਼ਾਈ ਸੀ, ਹੋਰ ਬਹੁਤ ਜ਼ਿਆਦਾ ਕਰਜ਼ਾਈ ਕਰਤੀ ਹੈ।
ਅੱਜ ਦੀ ਤਰੀਕ 'ਚ ਪੰਜਾਬ ਉੱਨੀਵੇਂ ਨੰਬਰ ਤੇ ਆ ਤੇ ਹਰਿਆਣਾ ਚੌਥੇ ਨੰਬਰ ਤੇ ਆ, ਕਿਉਂਕਿ ਇਹ ਕਰ ਜਿਹੜਾ ਘਰ ਕਰਜ਼ੇ ਥੱਲੇ ਡੁੱਬਿਆ ਹੋਵੇ, ਉਹਨੇ ਤਰੱਕੀ ਕਰਨੀ ਕੀ ਤੇ ਉਹਨੇ ਕੀ ਕੱਢਣਾ ਤੇ ਕੀ ਪਾਉਣਾ? ਜਿਹਨੇ ਕਰਜ਼ਿਆਂ ਦੇ ਕਿਸ਼ਤਾਂ ਹੀ ਲਾਹੁਣੀਆਂ, ਉਹਨੇ ਕੀ ਆਪਣਾ ਘਰ ਸੁਧਾਰ ਲੈਣਾ, ਕਿਹੜਾ ਆਪਣਾ ਸੂਬਾ ਸੁਧਾਰ ਲੈਣਾ? ਮੈਂ ਤੇ ਖਾਸ ਕਰਕੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਕਰਾਂਗਾ, ਜੇ ਨਸ਼ੇ ਨੂੰ ਠੱਲ੍ਹ ਪਾਉਣੀ ਜੇ, ਜੇ ਗੁੰਡਾਗਰਦੀ ਬੰਦ ਕਰਾਉਣੀ ਜੇ, ਜੇ ਪੰਜਾਬ 'ਚ ਅਮਨ ਸ਼ਾਂਤੀ ਲਿਆਉਣੀ ਜੇ, ਜੇ ਪੰਜਾਬ 'ਚ ਹਿੰਦੂ ਸਿੱਖ ਭਾਈਚਾਰਾ ਏਕਤਾ ਰੱਖਣੀ ਜੇ, ਇਹ ਸਿਰਫ Bharatiya Janata Party ਰੱਖ ਸਕਦੀ ਜੇ। ਜਿੱਥੇ ਯੋਗੀ ਆਦਿੱਤਿਆਨਾਥ ਜੀ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਨੇ ਗੁੰਡਾਗਰਦੀ ਨੂੰ, ਨਸ਼ਿਆਂ ਨੂੰ, ਬਦਮਾਸ਼ਾਂ ਨੂੰ ਠੱਲ੍ਹ ਪਾ ਕੇ ਅਮਨ ਸ਼ਾਂਤੀ ਕਰਕੇ ਇਸ ਯੂਪੀ ਨੂੰ ਬੜਾ ਆਰਥਿਕ ਤੌਰ ਦੇ ਉੱਪਰ ਚੁੱਕਿਆ।
ਹਰ ਮਹੀਨੇ ਕਰਜ਼ਾ ਲੈ ਰਹੇ ਆ ਔਰ ਪੰਜਾਬ ਦੀ ਬਹੁਤ ਦੁਰਦਸ਼ਾ ਹੈ।
ਸਰਕਾਰ ਮੁਰਦਾਬਾਦ।
ਕਾਨੂੰਨ ਵਿਵਸਥਾ, ਕ੍ਰਾਈਮ ਵੱਧ ਗਿਆ ਬਹੁਤ, ਗੈਂਗਸਟਰਵਾਦ ਵੱਧ ਗਿਆ ਬਹੁਤ, ਕਰਪਸ਼ਨ ਵੱਧ ਗਈ ਬਹੁਤ।